ਲਓ ਜੀ, ਪੱਠੇ ਤੇ ਮੈਂ ਪਾ ਲਏ ਤੇ ਦੇਖੋ ਮੇਰਾ ਹਾਲ ਕੀ ਬਣਿਆ ਨਾ ਅੱਜ। ਅੱਜ ਪਹਿਲੀ ਵਾਰੀ ਤਾਂ ਹੋਈ ਆ, ਪਹਿਲਾਂ ਕਦੀ ਹੋਈ ਨਹੀਂ ਇੱਦਾਂ। ਚਲੋ, ਪੱਠੇ ਡੇਲੀ ਪਾਈਦੇ ਹੀ ਆ ਨਾ। ਚਲੋ ਖੈਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ, ਵਧੀਆ ਹੋ? ਤੇ ਅੱਜ ਤਰੀਕ ਹੋ ਗਈ ਹੈ ਜੀ 20 ਅਕਤੂਬਰ ਹੋ ਗਈ ਅੱਜ। ਟਾਈਮ ਹੋ ਗਿਆ 10 ਵਜੇ ਦਾ ਸਵੇਰ ਦਾ। ਤੇ ਤੁਹਾਨੂੰ ਪਤਾ ਤਿਉਹਾਰਾਂ ਦੇ ਦਿਨ ਆ ਤੇ ਨਾਲੇ ਵਿਆਹਾਂ ਦਾ ਸੀਜ਼ਨ ਅੱਜ ਕੱਲ੍ਹ ਹਨਾ, ਤੇ ਜਾਣਾ ਆਉਣਾ ਲੱਗਿਆ ਰਹਿੰਦਾ। ਥੋੜ੍ਹਾ ਕੰਮ ਗਏ ਸੀਗੇ ਤੇ ਉੱਥੋਂ ਆਈ ਆ ਤੇ ਹਜੇ ਆ ਕੇ ਮੈਂ ਰੋਟੀ ਪਾਣੀ ਬਣਾਉਣਾ ਆ ਤੇ ਪਕਾਉਂਦੇ ਆ ਤੇ ਖਾਂਦੇ ਆ। ਤੇ ਮੈਂ ਸੂਟਾਂ ਵਾਲੀ ਵੀਡੀਓ ਪਾਈ ਸੀ, ਭੈਣਾਂ ਨੇ ਬਹੁਤ ਸਾਰਾ ਯਾਨੀ ਪਿਆਰ ਦਿੱਤਾ ਉਸ ਵੀਡੀਓ ਬਲੌਗ ਨੂੰ ਹਨਾ, ਤੇ ਸੂਟਾਂ ਵਾਲੇ ਬਲੌਗ ਨੂੰ। ਤੇ ਕਹਿੰਦੇ ਸਾਡੇ ਫੇਵਰੇਟ ਰੰਗ ਆ ਨਾ ਇਹ ਨਾ। ਚਲੋ, ਭੈਣਾਂ ਨੂੰ ਸਾਰੇ ਰੰਗ ਪਸੰਦ ਹੁੰਦੇ ਆ ਨਾ, ਨਾਲੇ ਸੂਟਾਂ ਦਾ ਚਾਅ ਬੜਾ ਹੁੰਦਾ ਆ। ਤੇ ਸੂਟ ਮੈਂ ਕੱਲ੍ਹ ਹੀ ਭੇਜਤੇ ਸੀਗੇ ਸੀਣੇ ਦੇਣ, ਜਦੋਂ ਵਲੌਗ ਸ਼ੂਟ ਕੀਤਾ ਆ। ਤੇ ਚਲੋ ਮੈਂ ਕਿਹਾ ਸੀ ਹੋਣਗੇ ਟਾਈਮ ਨਾਲ ਹਨਾ, ਤੇ ਚਲੋ ਵਧੀਆ ਰਹੂਗਾ ਨਾ। ਤੇ ਹੋਰ ਸੁਣਾਓ ਮੇਰੇ ਭੈਣ ਭਰਾ ਜਿਹੜੇ ਨਵੇਂ ਜੁੜੇ ਸਾਡੇ ਨਾਲ ਹਨਾ, ਤੇ ਬਹੁਤ ਧੰਨਵਾਦ, ਤੁਸੀਂ ਸਬਸਕ੍ਰਾਈਬ ਕਰਦੇ ਸਾਡੇ ਚੈਨਲ ਨੂੰ, ਤੇ ਵਧੀਆ ਲੱਗਦਾ ਆ ਤੇ ਚੰਗਾ ਲੱਗਦਾ ਆ। ਬਸ ਇੱਦਾਂ ਆਪਣੇ ਸਾਥ ਤੇ ਸਪੋਰਟ ਰੱਖੋ ਸਾਡੇ ਨਾਲ ਹਨਾ। ਤੇ ਲਾਈਵ ਵਿੱਚ ਸਾਰੇ ਭੈਣ ਭਰਾ ਆਉਂਦੇ ਆ, ਚਲੋ ਠੀਕ ਲੱਗਦਾ ਹਨਾ। ਜਿਹੜੇ ਸਾਡੇ ਨਾਲ ਦਿਲੋਂ ਜੁੜੇ ਭੈਣ ਭਰਾ, ਉਹ ਚਲੋ ਹੈਗੇ ਹੈਗੇ ਹਨਾ। ਤੇ ਪਰ ਵਿੱਚ ਜੇ ਆ ਜਾਂਦੇ ਲੱਸੀ ਘੋਲਣ ਜੀ ਹਨਾ, ਤੇ ਉਹ ਲੱਸੀ ਜੀ ਘੋਲ ਜਾਂਦੇ ਆ। ਚਲੋ ਖੈਰ, ਜੇ ਆਪਾਂ ਕਹਾਂਗੇ ਸਾਰੇ ਚੰਗੇ ਹੋਣ, ਆਪਾਂ ਨੂੰ ਚੰਗੇ ਸਾਰਾ ਕੁਛ ਮਿਲਦਾ ਇਸ ਦੁਨੀਆ ਤੇ ਹਨਾ, ਚੰਗਾ ਵੀ ਤੇ ਮੰਦਾ ਵੀ, ਸਾਰਾ ਕੁਛ ਮਿਲਦਾ ਹਨਾ। ਚਲੋ ਖੈਰ, ਸਾਡੇ ਲਈ ਸਾਰੇ ਵਧੀਆ ਹੀ ਆ। ਅੱਗੇ ਆਪੋ ਆਪਣੀ ਦਿਮਾਗ ਸੋਚਣੀ ਹੁੰਦੀ ਹੈ, ਕਿੱਦਾਂ ਸੋਚਦੇ ਨਾ ਆਪਾਂ। ਤੇ ਜਿਹੜੇ ਸਾਡੇ ਭੈਣ ਭਰਾ ਦਿਲੋਂ ਸਾਡੇ ਨਾਲ, ਉਹ ਤਾਂ ਹੈਗੇ ਆ, ਬਹੁਤ ਸੋਹਣੇ ਕਮੈਂਟ ਕਰਦੇ ਆ ਤੇ ਬਹੁਤ ਸੋਹਣੀਆਂ ਗੱਲਾਂ ਕਰਦੇ, ਹਾਲ ਚਾਲ ਪੁੱਛਦੇ ਆ, ਆਪਣਾ ਦੱਸਦੇ ਵੀ ਹੈ ਨਾ। ਉਹ ਤਾਂ ਹੋ ਗਿਆ ਦਿਲੀ ਹੈ ਨਾ। ਤੇ ਚਲੋ ਖੈਰ, ਦਿਨੇ ਸਾਡਾ ਟਾਈਮ ਲੱਗਦਾ ਨਹੀਂ ਲਾਈਵ ਆਉਣ ਦਾ, ਤੇ ਅਸੀਂ ਫਿਰ ਸ਼ਾਮ ਨੂੰ, ਰਾਤ ਨੂੰ ਆਉਂਦੇ ਹਾਂ, ਫਿਰ ਡਾਕਟਰ ਸਾਹਿਬ ਵੀ ਹੁੰਦੇ ਆ, ਲਾਈਵ ਉਹੀ ਕਰਦੇ ਹੁੰਦੇ ਆ, ਵਲੌਗ ਮੇਰੇ, ਲਾਈਵ ਉਹਨਾਂ ਦੀ। ਤੇ ਸੋ ਇਹ ਗੱਲ ਆ। ਚਲੋ ਜੀ, ਗੱਲਾਂ ਜ਼ਿਆਦਾ ਨਾ ਕਰਦੇ ਹੋਏ ਆਪਾਂ ਹੁਣ ਰੋਟੀ ਪਾਣੀ ਬਣਾ ਲਈਏ, ਤੜਕਾ ਲਾ ਲਈਏ ਸਾਗ ਨੂੰ। ਤੇ ਤੜਕਾ ਲਾ ਕੇ ਤੇ ਫਿਰ ਰੋਟੀ ਪਕਾਉਂਦੇ, ਪਕਾ ਕੇ ਰੱਖਦੇ। ਡਾਕਟਰ ਸਾਹਿਬ ਹੁਣ ਗਏ ਆ, ਥੋੜ੍ਹਾ ਅਸੀਂ ਕੰਮ ਗਏ ਸੀਗੇ, ਅਸੀਂ ਆਏ ਆ ਹੁਣ। ਤੇ تے ہن روٹی پکا کے رکھ لئی، ٹھنڈی روٹی ایہناں نوں زیادہ پسند آ تے روٹی گرم۔ دیکھو دھپ کتھے آ گئی اے نا، دھپ منٹو منٹ ای ہو جاندی آ۔ ساڈے ویہڑے چ جلدی دھپ آ جاندی آ۔ آہ دیکھو جی، ہجے اوہ منڈیوں ٹوٹا، کنی ٹوٹا جیہا لیاندا، اوہ چھانٹی کرنی، دیکھنا اوہدا کی حساب کتاب آ۔ واہگرو۔ تے چلو جی، زندگی مک جاندی آ، کم کار نہیں مکدے ہیگے۔ نالے کمنٹ کر کے ضرور دسیو میرے بھین بھرا وی 20 دیوالی یا 21 ਦੀਵਾਲੀ ਆ۔ بہت کنفیوژن جیہی ہوئی پئی آ وی ਦੀਵਾਲੀ کدوں دی آ۔ اک وار پچھلے سال وی ایداں ای ہوئی آ تے اودوں وی یعنی کنفیوژن جیہی ہو گئی سیگی۔ نال اک نا ایتکی تہوار پہلاں آ گئے آ تے پتا لگدا نہیں ہیگا نا، تہوار جلدی آ گئے آ۔ بھکھ بڑی لگی آ تے چلو کچھ کھا پی لئیے۔ سبزی والا وی آ گیا ساڈے ہن۔ آ گیا سبزی والا۔ بھا، مولیاں ہیگیاں آ؟ او سبزی والے، مولیاں پروٹھے کھائیے سویرے سویرے۔ بھا جی، ساگ لو، پالک ساگ، ساگ تاں ہیگا آ۔ پہلاں پروٹھے کھا لاں گے تے فیر بعد چوں مولی کھا لاں گے ساگ دے نال، ہے نا۔ چلو جی، ہن کم کار کر لئیے، نالے تھوڑی پھٹے صفائی کر لئی، جداں کم چھڈ کے گئی سیگی، اوداں ای پئے آ۔ چلو ਠੀਕ آ جی۔
ਚਲ।
3 وجے دا ہو گیا ٹائم تے چاہ پانی آپاں پی لیا۔ ہجے دال پانی بناؤنا، اوہ بعد چ بناؤندے آں، پہلاں پٹھے ایہناں نوں پاؤندے آں کہ اوہناں دا وی ਟਾਈਮ ہو گیا کھان پین دا نا، آپ کھا کے ہن ایہناں دی واری آ گئی آ۔ تے چلو پہلاں اوہ گوہا اکٹھا کردے آں، ہے نا۔ تے آہ کداں سٹی ایہناں نے کہی۔ گوہا اکٹھا کر کے تے فیر پاؤندے پٹھے۔ دن دا پتا لگدا نہیں، جھٹ نکل جانا دن تاں۔ دن چھوٹے ہو گئے۔ میں جھاڑو کتھے رکھیا بھلا؟
پتا نہیں۔
آہ تے ہاں، ایدھر رکھیا۔ آہ پیا جھاڑو۔
روکی جاندا ایہہ وچ وچ۔ اوہ روکی جاندا ایہہ وچ وچ۔
کوئی گل نہیں، ہو جاندا ہوندا، ہو جاندا ہوندا آپے۔
ਚਲੋ ਜੀ, ਲਾਈਏ ਝਾੜੂ। ਹਾਂ ਹਾਂ, ਲਿਆਉਣੇ ਪੱਠੇ। ਪਾਣੀ ਡਾਹਿਆ ਸੀ ਨਾ ਗਰਨਾਲੇ ਨੂੰ?
ਪਤਾ ਨਹੀਂ।
ਹਾਂ, ਢਾਤਾ ਸੀ ਮੇਰਾ ਪਾਣੀ। ਜਿੰਨਾ ਚਿਰ ਮੈਂ ਝਾੜੂ ਨਾ ਲਾ ਲਵਾਂ ਨਾ, ਗੋਹਾ ਇਕੱਠਾ ਨਾ ਕਰ ਲਾਂ, ਮੈਨੂੰ ਯਕੀਨ ਜਿਹਾ ਨਹੀਂ ਆਉਂਦਾ। ਤੇ ਨਾ ਇਕੱਠਾ ਕਰਾਂ ਫਿਰ ਵੱਢ ਸੁੱਟਦੀ ਆ। ਅੰਦਰੋਂ ਵੀ ਇਕੱਠਾ ਕਰ ਹੀ ਲਈਏ, ਲੱਗੇ ਨਾ ਹੁਣ।
ਕਿੱਥੋਂ ਦੇਖਦੀ ਹੈ ਨਿੱਕੋ ਜੀ?
ਵਾਲੇ ਵਿੱਚੋਂ ਦੀ। ਜ਼ੁਕਾਮ ਲੱਗਦਾ ਹੋ ਗਿਆ ਲਾਲ ਨੂੰ, ਹਨਾ?
ਚੁੱਕੂ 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 ਚੁੱਕੂ।
ਹਾਂ, ਇਹ ਸਾਰੀ ਹੈ ਨੇ। ਚੱਕਣਾ ਸੌਖਾ ਹੋ ਜਾਊਗਾ ਮੁੰਡੇ ਨੂੰ। ਝਾੜੂ ਲਾਈਏ ਸਾਰੇ ਪਾਸੇ ਇੱਥੇ। ਦੇਖੋ, ਜਿੰਨੇ ਬਲਬ ਜਗਣ ਡਏ ਸਾਡੇ। ਬਲਬ ਦਾ ਬੰਦ ਕਰਨ ਦਾ ਮੌਕਾ ਨਹੀਂ ਮਿਲਿਆ ਅੱਜ। ਜਿੰਨਾ ਚਿਰ ਝਾੜੂ ਨਾ ਲੱਗੇ ਤੇ ਹਵਾ ਲੱਗਦੀ ਨਹੀਂ ਹੈਗੀ, ਨਾ ਸੁੱਕਦਾ ਹੀ ਆ। ਝਾੜੂ ਲਾਉਣਾ ਜ਼ਰੂਰੀ ਹੈ। ਦੇਖੋ, ਅੱਜ ਕੱਲ੍ਹ ਦੇ ਸਮੇਂ ਵਿੱਚ ਕੰਮ ਬਹੁਤ ਘਟ ਗਿਆ। ਪਸ਼ੂ ਹੈ ਨਹੀਂ, ਕੰਮ ਹੈ ਨਹੀਂ, ਜੇ ਪਸ਼ੂ ਆ ਤਾਂ ਕੰਮ ਹੈ, ਠੀਕ ਨਹੀਂ? ਤੇ ਪਸ਼ੂ ਸਾਡੀ ਜਾਨ ਆ। ਪਸ਼ੂਆਂ ਨਾਲ ਅਸੀਂ ਵਸਦੇ ਆਂ ਤੇ ਪਸ਼ੂ ਸਾਡੇ ਨਾਲ ਵਸਦੇ ਆ। ਤੇ ਇਹਨਾਂ ਦੀ ਸੇਵਾ, ਹੈ ਨਾ। ਪੱਠੇ, ਹੁਣ ਪੱਠੇ ਪਾਈਏ।
ਹੋਰ ਵੀ ਦਿਖਾ ਦਈਏ।
ਇਹ ਟੋਕਰਾ ਕਿੱਥੇ ਆ? ਆ ਪਿਆ ਨਾ। ਆ ਜਾ ਲਿਆ। ਓਏ ਹੋਏ, ਤੂੜੀ ਡਿੱਗ ਪਈ ਥੱਲੇ। ਹਟ ਸ਼ਦੈਣੇ। ਦੇਖੋ ਤੂੰ। ਇਹਨੂੰ ਕਹਿਣਾ ਮਾਰ, ਮਾਰ ਕੈਮਰੇ ਨੂੰ। ਮਾਰ। ਮਾੜਾ ਕੀ ਹੋ ਗਿਆ? ਲਓ ਜੀ। ਆਹ ਪੱਠੇ ਪਾਉਣ ਦਾ ਘਾਟਾ ਪੈ ਗਿਆ ਮੈਨੂੰ ਅੱਜ। ਤੂੜੀ ਡਿੱਗ ਪਈ ਉੱਤੇ ਮੇਰੇ ਸਾਰੇ। ਸ਼ਦੈਣੇ। ਸਹੀ ਗੱਲ ਆ।
ਸਿਰ ਧੋਵੀਂ ਜਾ ਕੇ ਹੁਣ ਮਾਂ।
ਹੈਂ?
ਸਿਰ ਧੋਇਓ ਜਾ ਕੇ ਹੁਣ ਘਰੇ।
ਸਾਰੀ ਉੱਤੇ ਡਿੱਗ ਪਈ ਨਾ ਤੂੜੀ।
ਆ ਮੇਰਾ ਸਹਾਰਾ ਬਣ ਗਈ ਆ ਨਿੱਕੀ ਜੀ।
ਉਧਰ ਲੈ ਜਾ ਹੁਣ।
ਹਿਲਦੀ ਨਹੀਂ, ਡੀਂਗ ਵੀ ਦੇਖ ਲਾ।
ਹਿਲਣਾ ਕੀ ਇਹਨੇ? ਨਹੀਂ, ਇੱਧਰ ਲੈ। ਹੁਣ ਤਾਂ ਦੁਬਾਰਾ ਨਹਾਉਣਾ ਪੈਣਾ ਮੈਨੂੰ ਨਾ। ਤੂੜੀ ਪੈ ਗਈ ਸਾਰੀ ਉੱਤੇ।
ہلدی نہیں والی وی۔ ہلدی نہیں وی۔ آ لا گئی مینوں گوہے چ۔ لا گئی گوہے چ۔ میں پتیاں دی وانی۔ ہالے مینوں گوہے چ چک کے مارن دا سوچدی پئی آ ایہہ۔ نہ مٹیا نہ، او نہ، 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 نہ۔ چٹدی آ مینوں۔ تاں بٹھا مینوں، بٹھا مینوں اپنے اتے بٹھا۔ بٹھا مینوں۔
اودھر بس ماری گیا۔
آ میرا سہارا ہن آ وی کٹی آ وچاری جی، دیکھو جی میرا سہارا۔ ہور کوئی نہیں۔ آ دیکھو جی، آ جی میرا سہارا ہی آ جی۔ ہن دیکھو آ ایہدے اتے جی میں ہن پیا بیٹھا۔ ایہہ کجھ کہندی نہیں جی۔ آہ ویکھو جی، مینوں کجھ کہندی نہیں ایہہ۔ آہ دیکھو جی، گولو مولو جی ساڈی کٹی۔
ایدھر مار۔
ਜੀ آہ پل گیا وا ਜੀ ہن آپاں چورا۔
فیر پٹھے کھانے ڈھڈ نے۔
ایہہ چورے بغیر نا جی ایہہ کھاندے نہیں پٹھے جی ایہہ۔
آئے ہائے، کی پے گیا؟
آہ دیکھو جی کداں کھاندی پئی، دیکھو ہن۔
ہن پتا لگا نا وی میں کھانا آ۔ پہلاں
اوہ دیکھو جی کی کردی پئی۔
کھڑی آ، فٹافٹ مینوں وی لیاؤ۔ لو جی، ہن پٹھے ویسے ویسے سکے سکے پٹھے آ۔ لو جی، پٹھے تے میں پا لئے تے دیکھو میرا حال کی بنیا نا اج۔ اج پہلی واری تاں ہوئی آ، پہلاں کدی ہوئی نہیں ایداں۔ چلو پٹھے ڈیلی پائی دے ہی آ نا۔ چلو خیر، گرلال وی پا لیندا، اوہنوں میں سماں کہن دے کہیا میں اوہنوں، میں کہیا توں ٹھیک نہیں ہیگا، توں رہن دے، پٹھے نہ پا نا، اج میں پا دیندی آں۔ چلو توڑی چکن لگی، نال ہی ساری توڑی سر تے آ گئی۔ تے دیکھو جی، صحیح گل سیانیاں دی وی پشوآں نال پشو بننا پیندا، فیر ددھ دا منہ دیکھ ہوندا ہے نا۔ تے چلو خیر، کدی کدی ہو جاندی آ جانے وچ، ہے نا۔ تے ہن میں دیکھو، وال وی میرے سارے بھر گئے وچارے، شکر کدے منہ چ توڑی نہیں پئی گئی میرے۔ تے لوکاں دے ہتھ لبڑدے ہوندے گوہے دے نال، تے میرا سر بھر گیا توڑی دے نال، ہے نا۔ تھوڑی بہتی وی نہیں پئی، ساری اتوں تھلے آ گئی آ۔ چلو خیر، کوئی چکر نہیں ہیگا، کم ہے اپنا، ہے نا۔ تے کم وچ تاں ہو جاندی ہوندی ہے۔ توڑی دا گھٹا بہت زیادہ ہوندا ہے۔ ہن مینوں سر نہاؤنا پینا، وال دھونے پینے آ۔
ਕਮੈਂਟ ਕਰ ਕੇ ਦੱਸਿਓ ਜ਼ਰੂਰ ਮੇਰੀਆਂ ਭੈਣਾਂ। ਲਓ ਜੀ, ਵੀਡੀਓ ਕੱਟੀ ਗਈ ਸੀ ਤੇ ਮੈਮਰੀ ਹੋ ਗਈ ਫੁੱਲ। ਹੁਣ ਮੈਂ ਵਿੱਚੋਂ ਵੀਡੀਓ ਫੋਟੋ ਕੱਟੀਆਂ ਤੇ ਫੇਰ ਹੁਣ ਉੱਡੀ ਹੈ ਮੈਮਰੀ। ਤੇ ਕਮੈਂਟ ਕਰ ਕੇ ਜ਼ਰੂਰ ਦੱਸਿਓ ਮੇਰੀਆਂ ਭੈਣਾਂ ਵੀ ਕਿਹਨਾਂ ਨੇ ਪਸ਼ੂ ਰੱਖੇ ਆ, ਕਿਹਨਾਂ ਨੂੰ ਜਾਣੀ ਜ਼ਿਆਦਾ ਪਸੰਦ ਆ ਹੈ ਨਾ ਪਸ਼ੂਆਂ ਦਾ ਕੰਮ। ਔਰ ਮੈਨੂੰ ਵੀ ਬਹੁਤ ਜ਼ਿਆਦਾ ਪਸੰਦ ਆ। ਤੇ ਜੱਟਾਂ ਦਾ ਦੇਖੋ ਜੀ ਰੁਜ਼ਗਾਰ ਹੀ ਇਹ, ਬਚਪਨ ਤੋਂ ਸਾਨੂੰ ਸਿਖਾਇਆ ਹੀ ਗਿਆ ਹੈ ਨਾ। ਤੇ ਚਲੋ ਵਧੀਆ ਗੱਲ, ਖੈਰ ਘਰ ਦਾ ਘਰੇ ਹੀ ਬੰਦਾ ਨਾ, ਤੇ ਕੰਮ ਵਧੀਆ ਲੱਗਦਾ ਆ ਤੇ ਕਰਨਾ ਕੋਈ ਮੁਸ਼ਕਲ ਨਹੀਂ ਹੁੰਦਾ ਹੈਗਾ ਨਾ, ਆਉਣਾ ਚਾਹੀਦਾ ਆ। ਸੋ ਇਹ ਗੱਲ ਆ। ਤੇ ਅਜ ਦੇ ਵਲੌਗ ਦਾ ਕਰਦੇ ਇੱਥੇ ਐਂਡ। ਵਲੌਗ ਫਿਰ ਲੰਬਾ ਹੋ ਜਾਣਾ, ਫਿਰ ਤੁਸੀਂ ਹੋਣਾ ਬੋਰ। ਤੇ ਹੁਣ ਮੇਰੇ ਕੰਨ ਲੜਨ ਡਈ ਆ ਤੇ ਮੈਂ ਹੁਣ ਵਾਲ ਵੀ ਮੈਨੂੰ ਧੋਣੇ ਪੈਣੇ ਆ, ਦਾਲ ਪਾਣੀ ਮੇਰਾ ਸਾਰਾ ਕੁਝ ਬਣਾਉਣੇ ਵਾਲਾ ਪਿਆ ਆ। ਚਲੋ ਠੀਕ ਆ, ਹਾਈਪ ਡਨ ਕਰ ਦਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਜਿੰਨੇ ਵੀ ਸਾਡੇ ਭੈਣ ਭਰਾ ਨਵੇਂ ਚੈਨਲ ਤੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਹੈਪੀ ਦੀਵਾਲੀ।